ਮੈਮ, ਸ਼ਾਹਕੋਟ ਮੂਵੀ ਕਿਵੇਂ ਦੀ ਲੱਗੀ?
ਬਹੁਤ ਅੱਛੀ ਮੂਵੀ ਹੈ ਔਰ ਗੁਰੂ ਰੰਧਾਵਾ ਦੀ ਐਕਟਿੰਗ ਤਾਂ it's awesome. Gurshabad, no comments, like it's wonderful, amazing.
ਮੈਂ ਇਹੀ ਰਿਕਮੈਂਡ ਕਰਦਾ ਹਾਂ ਕਿ ਆਪਣੀ ਫੈਮਿਲੀ ਨਾਲ ਸਾਰੇ ਜ਼ਰੂਰ ਦੇਖਣ ਆਉਣ ਮੂਵੀ।
ਫਿਲਮ ਜੀ ਜੋ ਉਮੀਦ ਰੱਖ ਕੇ ਗਏ ਸੀ ਨਾ, ਉਹਦੇ ਨਾਲੋਂ ਬਿਹਤਰ ਲੱਗੀ ਮੈਨੂੰ ਤਾਂ।
ਬਹੁਤ ਵਧੀਆ ਲੱਗੀ ਮੂਵੀ, ਬਹੁਤ ਜਿੱਦਾਂ ਕਨੈਕਟਿੰਗ ਹੈ, ਇਦਾਂ ਕਰ ਅੱਗੇ ਕੀ ਹੋਊਗਾ, ਅੱਗੇ ਕੀ ਹੋਊਗਾ, ਇੰਟਰਸਟ ਜਿਹਾ ਕਾਫੀ ਬਣਿਆ ਰਹਿੰਦਾ।
ਬਹੁਤ ਦੇਰ ਬਾਅਦ ਇਹੋ ਜਿਹਾ ਕਨਸੈਪਟ, ਇਹੋ ਜਿਹੀ ਸਟੋਰੀ ਦੇਖਣ ਨੂੰ ਮਿਲੀ ਹੈ।
ਪੰਜਾਬੀ ਬਹੁਤ ਵਧੀਆ ਬੋਲੀ ਗਈ ਆ।
ਪੰਜ ਚੋਂ ਕਿੰਨੇ ਸਟਾਰ ਦਵੋਗੇ?
ਮੈਂ 5 ਤੋਂ 5 ਸਟਾਰ ਦਊਂਗਾ।
Full 10 out of 10.
10 out of 10.
ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਇੱਕ ਵਾਰ ਫਿਰ ਤੋਂ ਧਮਾਕੇਦਾਰ ਫਿਲਮ ਸ਼ਾਹਕੋਟ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ। ਅੱਜ ਬ੍ਰੈਂਪਟਨ ਦੇ ਵਿੱਚ ਉਹਦਾ ਜੋ ਪ੍ਰੀਮੀਅਰ ਹੈ ਉਹ ਰੱਖਿਆ ਗਿਆ ਸੀਗਾ ਤੇ ਕਿਵੇਂ ਦੀ ਲੱਗੀ ਮੂਵੀ, ਲੋਕਾਂ ਦੇ ਰਿਵਿਊਜ਼ ਲੈਂਦੇ ਆ ਤੇ ਤੁਹਾਨੂੰ ਵੀ ਦੱਸਦੇ ਹਾਂ ਕਿ ਤੁਹਾਨੂੰ ਮੂਵੀ ਦੇਖਣੀ ਚਾਹੀਦੀ ਹੈ ਜਾਂ ਨਹੀਂ ਦੇਖਣੀ ਚਾਹੀਦੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਮੈਮ, ਸ਼ਾਹਕੋਟ ਮੂਵੀ ਕਿਵੇਂ ਦੀ ਲੱਗੀ?
ਬਹੁਤ ਅੱਛੀ ਮੂਵੀ ਹੈ ਔਰ ਗੁਰੂ ਰੰਧਾਵਾ ਦੀ ਐਕਟਿੰਗ ਤਾਂ it's awesome. Gurshabad, no comments, like it's wonderful, amazing. ਬਹੁਤ ਸੋਹਣੀ ਪੰਜਾਬੀ ਬੋਲੀ ਆ ਉਹਨਾਂ ਨੇ, ਲਾਈਕ it's amazing movie ਔਰ ਥੀਮ ਕਨਸੈਪਟ ਜੋ ਹੈਗਾ ਬਿਲਕੁਲ ਨਵਾਂ ਆ। ਬਹੁਤ ਬਹੁਤ ਅੱਛੀ ਮੂਵੀ ਹੈ, ਮਸਟ Watch ਹੈ। I just recommend everyone ਕਿ ਇੱਕ ਵਾਰੀ ਜ਼ਰੂਰ Watch ਕਰੋ ਇਹ ਮੂਵੀ।
ਦਿਸ਼ਾ ਜੀ ਦੀ ਐਕਟਿੰਗ ਨੂੰ 10 ਚੋਂ ਕਿੰਨੇ ਨੰਬਰ ਦਵੋਗੇ?
ਵੈਲ, ਮੈਂ ਉਹਨਾਂ ਨੂੰ ਦਊਂਗੀ 8 out of 10. Oh, 10 out of 10. And Gurshabad ਨੂੰ ਵੀ 10 out of 10. 10 out of 10. Amazing, very wonderful movie. Must watch, must watch. Thank you so much. Thanks.
Shahkot movie ਕਿਵੇਂ ਦੀ ਲੱਗੀ?
ਸ਼ਾਹਕੋਟ ਜੀ ਬਹੁਤ ਵਧੀਆ ਮੂਵੀ ਸੀਗੀ ਤੇ ਮੈਂ ਕਾਫੀ ਦੇਰ ਤੋਂ ਉਡੀਕ ਕਰ ਰਿਹਾ ਸੀ ਪਹਿਲੇ ਦਿਨ ਦਾ ਪ੍ਰੀਮੀਅਰ ਤੇ ਡੈਫੀਨੇਟਲੀ ਬਹੁਤ ਹੀ ਵਧੀਆ ਲੱਗੀ। ਬਹੁਤ ਹੀ ਸਾਰੀ ਟੀਮ ਦਾ ਹਾਰਡ ਵਰਕ ਐਫਰਟ ਹੈ ਮੂਵੀ ਦੇ ਪਿੱਛੇ ਐਂਡ then ਮੈਂ ਇਹੀ ਰਿਕਮੈਂਡ ਕਰਦਾ ਹਾਂ ਕਿ ਆਪਣੀ ਫੈਮਿਲੀ ਨਾਲ ਸਾਰੇ ਜ਼ਰੂਰ ਦੇਖਣ ਆਉਣ ਮੂਵੀ।
ਮੂਵੀ ਦੀ ਸਟੋਰੀ ਥੋੜੀ ਯੂਨੀਕ ਲੱਗੀ?
ਹਾਂਜੀ, ਮੂਵੀ ਦੀ ਸਟੋਰੀ ਜੀ ਯੂਨੀਕ ਹੈ, ਬਟ ਇਹ ਸਸਪੈਂਸ ਰੱਖਦੇ ਆ ਕਿ ਜਦ ਤੱਕ ਤੁਸੀਂ ਇਹ ਦੇਖਣ ਨਹੀਂ ਆਉਂਗੇ ਤੇ ਤਦ ਤੱਕ ਤੁਹਾਨੂੰ ਪਤਾ ਨਹੀਂ ਲੱਗੂਗਾ ਬਸ। ਹਾਂਜੀ।
10 ਚੋਂ ਕਿੰਨੇ ਨੰਬਰ ਦੋ?
ਫੁੱਲ 10 ਆਊਟ ਆਫ 10।
ਗੁਰੂ ਰੰਧਾਵਾ ਜੀ ਦੀ ਪਹਿਲੀ ਡੈਬਿਊ ਫਿਲਮ ਸੀਗੀ, ਲੱਗਿਆ ਕਿ ਪਹਿਲੀ ਫਿਲਮ ਉਹਨਾਂ ਦੀ ਇਹ?
ਬਿਲਕੁਲ ਨਹੀਂ ਲੱਗਿਆ ਜੀ, ਔਰ ਕਿਉਂਕਿ ਜੇ ਆਪਾਂ ਇਹ ਗੱਲ ਕਰੀਏ ਤੇ ਉਹ ਆਲਰੇਡੀ ਇੱਕ ਬੜੇ ਮੰਝੇ ਹੋਏ ਆਰਟਿਸਟ ਹੈਗੇ ਨੇ। ਆਪਾਂ ਸਿੰਗਰ ਉਹਨਾਂ ਨੂੰ ਦੇਖਿਆ ਹੈਗਾ, ਸਟੇਜ ਸ਼ੋਅ ਕਰਦੇ ਨੇ, ਵੱਡੇ ਵੱਡੇ ਉਹਨਾਂ ਨੇ ਸ਼ੋਅ ਕੀਤੇ ਹੋਏ ਨੇ। ਇਸ ਕਰਕੇ ਇਹ ਨਹੀਂ ਲੱਗ ਰਿਹਾ ਸੀਗਾ ਕਿ ਉਹਨਾਂ ਦੇ ਲਈ ਕੋਈ ਨਵੀਂ ਚੀਜ਼ ਹੈਗੀ ਕੈਮਰਾ ਫੇਸ ਕਰਨਾ। ਨਾਲ ਦੀ ਨਾਲ ਰਾਜੀਵ ਢਿੰਗਰਾ ਉਹਨਾਂ ਦੀ ਜਿਹੜੀ ਡਾਇਰੈਕਸ਼ਨ ਹੈਗੀ ਆ, ਉਹ ਵੀ ਆਪਣੇ ਆਪ ਦੇ ਵਿੱਚ ਵੱਡਾ ਨਾਮ ਹੈਗਾ ਆ ਪੰਜਾਬੀ ਥੀਏਟਰ ਦੇ ਵਿੱਚ ਗੱਲ ਕਰੀਏ ਤਾਂ। ਇਸ ਕਰਕੇ ਇਸ਼ਕਾ ਤਲਵਾਰ ਉਹਨਾਂ ਦੀਆਂ ਅੱਗੇ ਵੀ ਮੂਵੀਆਂ ਆਈਆਂ ਨੇ, ਲੇਕਿਨ ਇਸ ਦੇ ਵਿੱਚ ਮੂਵੀ ਦੇ ਵਿੱਚ ਵੀ ਉਹਨਾਂ ਨੇ ਪੂਰਾ ਆਪਣਾ ਜਿਹੜਾ ਜ਼ੋਰਦਾਰ ਅਭਿਨੈ ਦੇਖਿਆ ਔਰ ਰਾਜ ਬੱਬਰ ਨੂੰ ਬਹੁਤ ਦਿਨਾਂ ਬਾਅਦ ਇੱਕ ਅੱਛੀ ਮੂਵੀ ਦੇ ਵਿੱਚ ਦੇਖਣ ਨੂੰ ਮਿਲਿਆ, ਬੜਾ ਵਧੀਆ ਲੱਗਾ। ਇੱਕ ਪ੍ਰੋਪਰ ਫੈਮਿਲੀ ਐਂਟਰਟੇਨਮੈਂਟ ਹੈਗੀ ਆ ਔਰ ਥੀਮ ਸਭ ਤੋਂ ਵਧੀਆ ਮੈਨੂੰ ਲੱਗਾ ਹੈਗਾ, ਕਿਉਂਕਿ ਇੱਕ ਨਵਾਂ ਥੀਮ ਲਿਆ ਗਿਆ ਹੈ, ਨਵੀਂ ਕਹਾਣੀ ਲਈ ਗਈ ਹੈਗੀ ਆ, ਟਰਾਈ ਕੀਤਾ ਗਿਆ ਹੈਗਾ ਔਰ ਉਹਦੇ ਕਰਕੇ ਮੈਨੂੰ ਵੀ ਇਹ ਜਿਹੜੀ ਮੂਵੀ ਹੈਗੀ ਆ ਬੜੀ ਵਧੀਆ ਦੇਖਣ ਨੂੰ ਲੱਗੀ ਆ।
ਤੇ ਗੁਰਸ਼ਬਦ ਜੀ ਦੀ ਗੱਲ ਕਰੀਏ, ਉਹਨਾਂ ਦੇ ਫਨੀ ਡਾਇਲੌਗ ਸੀਗੇ, ਉਹ ਕਿਵੇਂ ਦੇ ਲੱਗੇ?
ਬਿਲਕੁਲ, ਇੱਕ ਮੈਂ ਕਹਿੰਦਾ ਗੁਰਸ਼ਬਦ ਨੇ ਉਹ ਚੀਜ਼ ਦੀ ਜਿਹੜੀ ਕਮੀ ਹੈਗੀ ਆ, ਉਹ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਹੜਾ ਇੱਕ ਕਾਮੇਡੀ ਟੱਚ ਸੀਗਾ, ਉਹ ਗੁਰਸ਼ਬਦ ਉਹਨਾਂ ਨੇ ਬਹੁਤ ਬੇਮਿਸਾਲ ਨਿਭਾਇਆ। ਨਾਲ ਦੀ ਨਾਲ ਜਿਹੜਾ ਫਿਲਮ ਦੀ ਪਿਚ ਨੂੰ ਹੈਗਾ ਚੱਕ ਕੇ ਰੱਖਣ ਵਾਲਾ ਜਿਹਨੂੰ ਆਪਾਂ ਕਹਿ ਲਈਏ, ਉਹ ਉਹਨਾਂ ਨੇ ਕਿਰਦਾਰ ਜਿਹੜਾ ਹੈਗਾ ਜ਼ਰੂਰ ਜ਼ੋਰਦਾਰ ਨਿਭਾਇਆ। ਗੁਰਸ਼ਬਦ ਲਈ ਵੀ ਬਹੁਤ ਵੱਡੀ ਕਲੈਪ।
ਸਰ, ਸ਼ਾਹਕੋਟ ਮੂਵੀ ਕਿਵੇਂ ਦੀ ਲੱਗੀ?
ਬਹੁਤ ਵਧੀਆ ਲੱਗੀ ਮੂਵੀ, ਬਹੁਤ ਜਿੱਦਾਂ ਕਨੈਕਟਿੰਗ ਹੈ, ਇਦਾਂ ਕਰ ਅੱਗੇ ਕੀ ਹੋਊਗਾ, ਅੱਗੇ ਕੀ ਹੋਊਗਾ, ਇੰਟਰਸਟ ਜਿਹਾ ਕਾਫੀ ਬਣਿਆ ਰਹਿੰਦਾ ਤੇ ਨਾਲੇ ਰੀਅਲ ਸਟੋਰੀ ਤੇ ਆ, ਕਿਉਂਕਿ ਮੈਂ ਆਪ ਇਦਾਂ ਦੇ ਕੰਮ ਚੋਂ ਥੋੜਾ ਗੁਜ਼ਰਿਆ, ਇਸ ਕਰਕੇ ਮੈਨੂੰ ਬਹੁਤ ਵਧੀਆ ਲੱਗੀ। ਬਹੁਤ ਵਧੀਆ ਮੂਵੀ ਸੀ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਜ਼ਰੂਰ ਦੇਖਣ ਆ ਕੇ। ਫੈਮਿਲੀ ਮੂਵੀ ਇੱਕ ਤਾਂ ਕੋਈ ਇਹਦੇ ਵਿੱਚ ਇਦਾਂ ਦਾ ਕੋਈ ਇਦਾਂ ਨਹੀਂ ਹੈ ਨਹੀਂ ਕਿ ਕੋਈ ਡਬਲ ਮੀਨਿੰਗ ਵਾਲੇ ਡਾਇਲੋਗ ਨਹੀਂ ਹੈਗੇ। ਫੈਮਿਲੀ ਮੂਵੀ ਹੈ ਤੇ ਬੱਚਿਆਂ ਨੂੰ ਵੀ ਵਿਖਾਉਣੀ ਚਾਹੀਦੀ ਹੈ ਤੇ ਆਪ ਵੀ ਵੇਖਣੀ ਚਾਹੀਦੀ ਹੈ।
5 ਚੋਂ ਕਿੰਨੇ ਸਟਾਰ ਦਵੋਗੇ?
ਮੈਂ 5 ਚੋਂ 5 ਸਟਾਰ ਦੇਵਾਂਗਾ।
ਸਰ, ਕਿਵੇਂ ਦੀ ਲੱਗੀ ਸ਼ਾਹਕੋਟ ਮੂਵੀ?
ਫਿਲਮ ਜੀ ਜੋ ਉਮੀਦ ਰੱਖ ਕੇ ਗਏ ਸੀ ਨਾ, ਉਹਦੇ ਨਾਲ ਬਿਹਤਰ ਲੱਗੀ ਮੈਨੂੰ ਤਾਂ। ਮਤਲਬ ਤੁਸੀਂ ਉੱਥੇ ਸੀਗੇ ਉੱਥੇ ਜਿੱਦਣ ਗੁਰੂ ਰੰਧਾਵਾ ਜੀ ਆਏ ਹੋਏ ਸੀਗੇ, ਜਿਸ ਤਰ੍ਹਾਂ ਦੀ ਗੱਲਾਂ ਬਾਤਾਂ ਕਰਦੇ ਸੀ ਉਹ ਵੀ ਭਾਈ ਮੈਂ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ, ਸੱਚੀ ਮੁੱਚੀ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਤੇ ਬਹੁਤ ਸੋਹਣੀ ਜੀ। ਮਤਲਬ ਪਹਿਲੀ ਮੂਵੀ ਹੋਵੇ ਬੰਦੇ ਦੀ ਤੇ ਇੰਨੀ ਸ਼ਾਨਦਾਰ ਐਕਟਿੰਗ ਕਰ ਜਾਵੇ ਬੰਦਾ, ਬਿਲਕੁਲ ਨੇਚਰਲ ਐਕਟਿੰਗ ਕਰ ਜਾਵੇ। ਤੇ ਸਭ ਤੋਂ ਵੱਡੀ ਗੱਲ ਜਿਹੜੀ ਸੋਹਣੀ ਲੱਗੀ ਮੈਨੂੰ ਜੀ ਉਹਦੀ, ਇੱਕ ਭਾਸ਼ਾ ਦਾ ਬਹੁਤ ਧਿਆਨ ਰੱਖਿਆ ਗਿਆ, ਪੰਜਾਬੀ ਬਹੁਤ ਵਧੀਆ ਬੋਲੀ ਗਈ ਆ। ਤੇ ਦੂਜੀ ਗੱਲ ਲੋਕੇਸ਼ਨਾਂ ਤੇ ਫੋਟੋਗ੍ਰਾਫੀ, ਕਿਆ ਬਾਤ ਹੈ, ਕਿਆ ਬਾਤ ਹੈ। ਮਤਲਬ ਲੱਗਦਾ ਹੀ ਫਿਲਮ ਕਿ ਉਹ ਦੁਨੀਆ 'ਚ ਆ ਕੇ ਜਿਵੇਂ ਸਵਰਗਾਂ 'ਚ ਬੈਠੇ ਨਾ, ਜਿਵੇਂ ਕਿ ਵੀ ਜਿਵੇਂ ਕਸ਼ਮੀਰ ਨੂੰ ਕਹਿੰਦੇ ਸਵਰਗ ਆ, ਵਾਕਈ ਉਹ ਸਿਨੇਮਾਟੋਗ੍ਰਾਫੀ ਉਹਨਾਂ ਦੀ ਤੇ ਲੋਕੇਸ਼ਨ ਲੱਭਣ ਵਾਲਾ ਬਹੁਤ ਸੋਹਣਾ ਕੰਮ ਕੀਤਾ ਜੀ।
ਤੇ ਮੂਵੀ ਦਾ ਮਿਊਜ਼ਿਕ ਕਿਵੇਂ ਦਾ ਲੱਗਿਆ?
ਆ ਮਿਊਜ਼ਿਕ ਵਧੀਆ ਜੀ, ਸੌਫਟ ਮਿਊਜ਼ਿਕ। ਮਤਲਬ ਜਿੰਨੇ ਹੁਣ ਅੱਜ ਕੱਲ੍ਹ ਜੇ ਰੌਲੇ ਗੋਲੀਆਂ ਮੂਵੀ ਬਣਦੀਆਂ ਜਾਂ ਹੁੰਦਾ ਵੀ ਆਪਾਂ ਹੋਰ ਦੂਰੋਂ ਚੱਲ ਜਾਂਦੇ ਆ, ਬਿਲਕੁਲ ਨੇਚਰਲ ਪਰਿਵਾਰਕ ਮੂਵੀ ਜਿਹਨੂੰ ਕਹਿ ਸਕਦੇ ਆ। ਇੱਕ ਵੱਖਰੀ ਤਰ੍ਹਾਂ ਦਾ ਕੁਛ ਉਹਨਾਂ ਨੇ ਤਜਰਬਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹਦੇ ਚੋਂ ਕਾਮਯਾਬ ਹੋਏ ਆ। ਮੈਂ ਕਹੂੰਗਾ ਜੀ ਜਿਹਨੇ ਮਨ ਨੂੰ ਸਕੂਨ ਦੇਣ ਵਾਸਤੇ ਮੂਵੀ ਦੇਖਣੀ ਹੈ ਤੇ ਉਹ ਬੰਦਾ ਜ਼ਰੂਰ ਮੂਵੀ ਦੇਖ ਕੇ ਆਵੇ ਜੀ। ਬਹੁਤ ਸ਼ਾਨਦਾਰ ਫਿਲਮ ਬਣਾਈ ਜੀ, ਬਹੁਤ ਸ਼ਾਨਦਾਰ ਫਿਲਮ।
10 ਦੇ ਵਿੱਚੋਂ ਕਿੰਨੇ ਨੰਬਰ?
ਨੰਬਰਾਂ ਦੇ ਵਿੱਚ ਮੈਂ ਗੇਮਾਂ 'ਚ ਪੈਂਦਾ ਨਹੀਂ ਹੁੰਦਾ ਵੈਸੇ, ਮੈਂ ਤਾਂ ਇਹੀ ਰਿਕਮੈਂਡ ਕਰਦਾ ਹੁੰਦਾ ਵੀ ਨੰਬਰਾਂ ਦੇ ਗੇਮ 'ਚ ਨਾ ਪਾਈਏ। ਜੇ ਮੈਂ ਕਹਿ ਰਿਹਾ ਨਾ, ਮੈਂ ਦਿਲੋਂ ਕਹਿੰਦਾ ਵੀ ਮੈਂ ਆਪਦੇ ਬੱਚਿਆਂ ਨੂੰ ਲੈ ਕੇ ਆਉਂਗਾ, ਆਪਦੇ ਫੈਮਿਲੀ ਲੈ ਕੇ ਆਉਂਗਾ, ਤੇ ਮੈਂ ਹਰ ਇੱਕ ਨੂੰ ਇਹੀ ਬੇਨਤੀ ਕਰਦਾ ਵੀ ਬਹੁਤ ਸ਼ਾਨਦਾਰ ਮੂਵੀ ਹੈ। ਸੱਚੀ ਮੁੱਚੀ ਤੁਸੀਂ ਫਿਲਮ ਵੇਖਣ ਆਪਾਂ ਮਨ ਨੂੰ ਸਕੂਨ ਦੇਣ ਜਾਂਦੇ ਆ ਤੇ ਉਹ ਸਕੂਨ ਤੁਹਾਨੂੰ ਮਿਲੂਗਾ ਜੀ ਫਿਲਮ ਵੇਖ ਕੇ। ਬਹੁਤ ਸ਼ਾਨਦਾਰ। Thank you.
Sir, ਕੀ ਕਹਿਣਾ ਚਾਹੋਗੇ ਸ਼ਾਹਕੋਟ ਮੂਵੀ ਬਾਰੇ?
ਬਹੁਤ ਵਧੀਆ ਮੂਵੀ ਹੈ ਜੀ, ਬਹੁਤ ਡਿਫਰੈਂਟ ਮੂਵੀ ਹੈ। ਅਲੱਗ ਸਿਨੇਮਾ ਦੇਖਣ ਨੂੰ ਮਿਲਿਆ ਬੜੀ ਦੇਰ ਬਾਅਦ, ਔਰ ਪੰਜਾਬੀ ਮੂਵੀ 'ਚ ਤਾਂ ਬਹੁਤ ਹੀ ਦੇਰ ਬਾਅਦ ਦੇਖਣ ਨੂੰ ਅਲੱਗ ਮਿਲੀ ਇਹ ਚੀਜ਼। ਤਾਂ ਬਹੁਤ ਬਹੁਤ ਦੁਆਵਾਂ ਗੁਰੂ ਦੇ ਲਈ, ਬਹੁਤ ਖੁਸ਼ੀ ਆ ਸਾਨੂੰ ਤੇ ਇਮੋਸ਼ਨਲ ਵੀ ਹੈ ਨਾਲ ਦੀ ਨਾਲ, ਕਿਉਂਕਿ ਜਦੋਂ ਤੁਸੀਂ ਆਪਣੇ ਛੋਟੇ ਭਰਾ ਨੂੰ ਇਦਾਂ ਬਿਗ ਸਕਰੀਨ ਤੇ ਦੇਖਦੇ ਆ ਤੇ ਮੈਂ ਤਾਂ ਬਹੁਤ ਵਾਰੀ ਇਮੋਸ਼ਨਲ ਵੀ ਹੋਇਆ ਨਾਲ ਬੈਠਾ। ਬਹੁਤ ਸੋਹਣੀ ਮੂਵੀ ਹੈ। Thank you.
ਲੋਕਾਂ ਨੂੰ ਕਹੋਗੇ ਕਿ ਦੇਖਣ ਜਾਣ? ਬਿਲਕੁਲ।
ਡੈਫੀਨੇਟਲੀ ਦੇਖਣ ਜਾਣ ਜੀ, ਕਿਉਂਕਿ ਜ਼ਰੂਰ ਦੇਖਣ ਜਾਣ ਔਰ ਜਿੱਦਾਂ ਦੀ ਲੱਗੀ ਉਦਾਂ ਦੇ ਰਿਵਿਊ ਦੇਣ। ਮੈਂ ਨਹੀਂ ਕਹਿੰਦਾ ਕਿ ਚੰਗੇ ਰਿਵਿਊ ਦੇਣ, ਜਿੱਥੇ ਗਲਤੀ ਹੈ ਉੱਥੇ ਗਲਤੀ ਵੀ ਦੱਸ ਦੇਣ ਤਾਂ ਅਗਲੀ ਵਾਰ ਲਈ ਉਹਨੂੰ ਮਤਲਬ ਹੋਰ ਠੀਕ ਕਰਨ ਦੀ ਕੋਸ਼ਿਸ਼ ਕਰੇ। ਬਹੁਤ ਵਧੀਆ ਮੂਵੀ ਸੀ। Thank you.
Sir, ਕੀ ਕਹਿਣਾ ਚਾਹੋਗੇ ਸ਼ਾਹਕੋਟ ਮੂਵੀ ਬਾਰੇ?
ਪਹਿਲਾਂ ਤਾਂ ਸਾਡੇ ਛੋਟੇ ਵੀਰ ਗੁਰੂ ਰੰਧਾਵਾ ਨੂੰ ਸੱਚਮੁੱਚ ਜਿਵੇਂ ਜਦੋਂ ਵੀ ਇੰਟਰਵਿਊਜ਼ ਕਰ ਰਿਹਾ ਸੀ ਤਾਂ ਗੁਰੂ ਦਾ ਇਹੀ ਕਹਿਣਾ ਸੀ ਕਿ ਭਾਜੀ, ਸਾਡੀ ਫਿਲਮ ਵੱਖਰੀ ਆ।
ਤੇ ਸਾਡੀ ਫਿਲਮ ਵਧੀਆ ਬਣੀ ਹੈ। ਸੋ ਮੈਨੂੰ ਲੱਗਦਾ ਮੈਂ ਸੱਚਮੁੱਚ ਗੁਰੂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਜਿਹੜੀ ਉਹ ਗੱਲ ਕਹਿ ਰਹੇ ਸੀਗੇ, ਉਹ ਫਿਲਮ 'ਚ ਦੇਖਣ ਨੂੰ ਸਾਨੂੰ ਲੱਭੀ ਹੈ। ਤੇ ਬਾਕੀ ਫਿਲਮ ਦੀ ਮੇਕਿੰਗ ਜਿਹੜੀ ਆ, ਮੈਂ ਬਹੁਤਾ ਜ਼ਿਆਦਾ ਕੁਝ ਨਾ ਕਹਿੰਦੇ ਹੋਏ ਮੈਂ ਇਹ ਕਹਿ ਸਕਦਾ ਕਿ ਸਾਨੂੰ ਮੇਨ ਸਟ੍ਰੀਮ ਫਿਲਮ ਲੱਗਦੀ ਹੈ। ਸਾਨੂੰ ਇਕੱਲਾ ਇਦਾਂ ਨਹੀਂ ਲੱਗਦਾ ਵੀ ਅਸੀਂ ਕੋਈ ਪੰਜਾਬੀ ਫਿਲਮ ਦੇਖ ਰਹੇ ਹਾਂ। ਸਾਨੂੰ ਲੱਗੇਗਾ ਕਿ ਅਸੀਂ ਇੱਕ ਵੱਡੇ ਕੈਨਵਸ ਦੇ ਉੱਪਰ ਵੱਡਾ ਸਿਨੇਮਾ ਦੇਖ ਰਹੇ ਹਾਂ। ਔਰ ਪੰਜਾਬੀ ਦੇ ਵਿੱਚ ਜਦੋਂ ਗੁਰੂ ਰੰਧਾਵਾ, ਜਿੱਥੇ ਉਹਦੇ ਕੋਲ ਸਕੋਪ ਹੋਰ ਵੀ ਬਹੁਤ ਵੱਡਾ ਹੈ, ਪਰ ਉਹਨੇ ਕੋਸ਼ਿਸ਼ ਕੀਤੀ ਹੈ ਕਿ ਆਪਾਂ ਉਹਨੂੰ ਪੰਜਾਬੀ ਦੇ ਨਾਲ ਅੱਗੇ ਤੋਰੀਏ। ਸੋ ਇਸ ਕਰਕੇ ਗੁਰੂ ਰੰਧਾਵਾ ਹੋਰਾਂ ਨੂੰ, ਰਾਜੀਵ ਢਿੰਗਰਾ ਹੋਰਾਂ ਨੂੰ ਖਾਸ ਤੌਰ ਦੇ ਉੱਤੇ ਉਹਨਾਂ ਦੀ ਮੇਕਿੰਗ ਨੂੰ ਲੈ ਕੇ, ਜਿਸ ਤਰੀਕੇ ਦੀ ਉਹਨਾਂ ਨੇ ਫਿਲਮ ਪ੍ਰੋਡਿਊਸ ਕੀਤੀ ਹੈ, ਪ੍ਰੈਜ਼ੈਂਟ ਕੀਤੀ ਹੈ। ਗੁਰਸ਼ਬਦ ਦਾ ਰੋਲ ਬਹੁਤ ਕਮਾਲ ਦਾ, ਇਸ਼ਾ ਤਲਵਾਰ ਨੇ ਆਪਣਾ ਰੋਲ ਬਹੁਤ ਵਧੀਆ ਨਿਭਾਇਆ, ਰਾਜ ਬੱਬਰ ਹੋਣਾ ਦਾ ਰੋਲ ਜੋ ਜਿਸ ਰੂਪ ਦੇ ਵਿੱਚ ਉਹ ਸਾਨੂੰ ਦੇਖਣ ਨੂੰ ਮਿਲਿਆ, ਉਹ ਬਹੁਤ ਕਮਾਲ ਸੀ। ਸੋ ਇਸ ਕਰਕੇ ਅਸੀਂ ਰਿਕੁਐਸਟ ਕਰਦੇ ਹਾਂ ਕਿ ਪਰਿਵਾਰਾਂ ਸਮੇਤ ਇਸ ਫਿਲਮ ਨੂੰ ਦੇਖਣ ਲਈ ਜ਼ਰੂਰ ਪਹੁੰਚਿਆ ਜਾਵੇ ਤੇ ਬਹੁਤ ਸ਼ੁਭ ਕਾਮਨਾਵਾਂ ਸਾਰੀ ਟੀਮ ਨੂੰ।
ਤੇ ਕੋਮਿਕ ਸਿੰਘ ਦਾ ਬੜਾ ਛੋਟਾ ਰੋਲ ਸੀਗਾ, ਪਰ ਉਹ ਵੀ ਜਾਨ ਪਾਈ ਹੋਈ ਸੀ ਪੂਰੀ ਰੋਲ ਦੇ ਵਿੱਚ, ਏਦਾਂ ਲੱਗਿਆ?
ਹਾਂਜੀ, ਉਹਦੇ ਵਿੱਚ ਇਸ ਤਰ੍ਹਾਂ ਕਿ ਜਦੋਂ ਆਪਾਂ ਦੇਖਦੇ ਹਾਂ ਕਿ ਹਰ ਇੱਕ ਬੰਦੇ ਦਾ ਆਪੋ ਆਪਣਾ ਰੋਲ ਜਿਹੜਾ ਹੈ, ਉਹਨਾਂ ਨੇ ਆਪਣੀ ਜਸਟੀਫਾਈ ਕੀਤਾ। ਸੋ ਕਿਤੇ ਵੀ ਇਦਾਂ ਨਹੀਂ ਲੱਗਦਾ ਕਿ ਖਾਸ ਤੌਰ ਤੇ ਹਰਦੀਪ ਸਿੰਘ ਗਿੱਲ ਹੋਰੀ, ਜਿਨ੍ਹਾਂ ਨੇ ਇੱਕ ਥਾਣੇਦਾਰ ਦਾ ਜਾਂ ਇੱਕ ਪੁਲਿਸ ਵਾਲੇ ਦਾ ਰੋਲ ਨਿਭਾਇਆ, ਉਹ ਪੂਰਾ ਫਿਲਮ ਦੇ ਵਿੱਚ ਆਪਣੀ ਜਾਨ ਪਾ ਕੇ ਰੱਖੀ ਉਹਨਾਂ ਨੇ ਆਪਣੇ ਕਿਰਦਾਰ ਦੇ ਵਿੱਚ। ਸੋ ਸਾਰਿਆਂ ਨੇ ਬਹੁਤ ਅਮੇਜ਼ਿੰਗ ਕੰਮ ਕੀਤਾ ਜੀ। Thank you ਜੀ।
ਸਰ, ਸ਼ਾਹਕੋਟ ਮੂਵੀ ਬਾਰੇ ਕੀ ਕਹਿਣਾ ਚਾਹੋਗੇ?
ਜੀ, ਮੂਵੀ ਬਹੁਤ ਅੱਛੀ ਸੀਗੀ। ਪੰਜਾਬੀ ਸਿਨੇਮਾ ਦੇ ਵਿੱਚ ਇਹੋ ਜਿਹੇ ਕਨਸੈਪਟ ਦੇ ਉੱਤੇ ਮੂਵੀਜ਼ ਬਹੁਤ ਘੱਟ ਬਣਦੀਆਂ ਨੇ। ਬਹੁਤ ਦੇਰ ਬਾਅਦ ਇਹੋ ਜਿਹਾ ਕਨਸੈਪਟ, ਇਹੋ ਜਿਹੀ ਸਟੋਰੀ ਦੇਖਣ ਨੂੰ ਮਿਲੀ ਆ। ਬਟ ਇਹ ਆ ਕਿ ਗੁਰੂ ਰੰਧਾਵਾ ਉਹਨਾਂ ਦੀ ਕਿਉਂਕਿ ਫਸਟ ਮੂਵੀ ਹੈ ਤੇ ਉਹ ਜਿਹੜੀ ਇਨੋਸੈਂਸ ਆ ਜਾਂ ਹੈਸੀਟੇਸ਼ਨ ਇੱਕ ਕਲਾਕਾਰ ਦੀ ਹੁੰਦੀ ਆ ਪਹਿਲੀ ਮੂਵੀ ਦੇ ਵਿੱਚ, ਉਹ ਦੇਖਣ ਨੂੰ ਮਿਲ ਰਹੀ ਸੀਗੀ, ਕਿਉਂਕਿ ਨਾਲ ਹੁਣ ਕਲਾਕਾਰ ਜਿਹੜੇ ਆ ਬਹੁਤ ਐਕਸਪੀਰੀਅੰਸ ਹੋਲਡਰਸ ਹੈਗੇ ਨੇ, ਰਾਜ ਬੱਬਰ ਸਾਹਿਬ, ਤੇ ਮੈਨੂੰ ਪਰਸਨਲੀ ਹਰਦੀਪ ਗਿੱਲ ਉਹਨਾਂ ਦੀ ਐਕਟਿੰਗ ਜ਼ਿਆਦਾ ਵਧੀਆ ਲੱਗੀ ਹੈ। ਬਟ ਪੰਜਾਬੀ ਸਿਨੇਮਾ ਦੇ ਵਿੱਚ ਇਹੋ ਜਿਹੇ ਕਨਸੈਪਟ ਦੇ ਉੱਤੇ ਇਹੋ ਜਿਹੀਆਂ ਸਟੋਰੀਜ਼ ਅਗਰ ਬਣਦੀਆਂ ਰਹਿਣਗੀਆਂ ਤਾਂ ਮੈਨੂੰ ਲੱਗਦਾ ਕਿ ਗੁਰੂ ਰੰਧਾਵਾ ਵਰਗੇ ਜਿਹੜੇ ਨਵੇਂ ਕਲਾਕਾਰ ਆ, ਉਹਨਾਂ ਨੂੰ ਹੋਰ ਸਕੋਪ ਮਿਲੇਗਾ, ਉਹਨਾਂ ਨੂੰ ਹੋਰ ਵੀ ਤਜਰਬਾ ਮਿਲੇਗਾ ਜੀ।
ਗੁਰਸ਼ਬਦ ਤੇ ਦਿਸ਼ਾ ਜੀ ਦੀ ਐਕਟਿੰਗ ਕਿਵੇਂ ਦੀ ਲੱਗੀ?
ਜੀ, ਗੁਰਸ਼ਬਦ ਹੁਣੀ ਮੇਰੇ ਪਸੰਦੀਦਾ ਕਲਾਕਾਰ ਨੇ। ਜਦੋਂ ਦੀ ਉਹ ਅਮਰਿੰਦਰ ਗਿੱਲ ਉਹਨਾਂ ਦੇ ਨਾਲ ਜੁੜੇ ਨੇ, ਉਸ ਟੀਮ ਦੇ ਨਾਲ, ਰਿਦਮ ਬੁਆਏਜ਼ ਦੇ ਨਾਲ, ਤੇ ਉਹਨਾਂ ਦੀ ਇੱਕ ਤਾਂ ਟਾਈਮਿੰਗ ਕਾਮੇਡੀ ਦੀ ਉਹ ਬੜੀ ਕਲਾਸਿਕ ਹੈਗੀ ਹੈ ਤੇ ਨਾਲ ਦੀ ਨਾਲ ਜਿਹੜੀ ਦੂਜੀ ਕੁਆਲਿਟੀ ਉਹ ਗਾਇਕੀ ਦੀ ਉਹਨਾਂ ਦੀ ਹੈਗੀ ਆ। ਸੋ ਉਹ ਇੱਕ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਜਦੋਂ ਗੁਰਸ਼ਬਦ ਹੁਣੀ ਕਿਸੇ ਮੂਵੀ 'ਚ ਹੁੰਦੇ ਨੇ ਜੀ। ਜੀ।
ਮੈਮ, ਕਿਵੇਂ ਦੀ ਲੱਗੀ ਸ਼ਾਹਕੋਟ ਮੂਵੀ?
ਵਧੀਆ ਸੀਗੀ। ਜਿਹੜਾ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਸੀਗੀ ਮੂਵੀ, ਬਹੁਤ ਸੋਹਣੀ ਸੀਗੀ ਤੇ ਉਹਦੇ ਵਿੱਚ ਜਿਹੜਾ ਰੋਲ ਸੀ, ਰੋਲ ਸਾਨੂੰ ਬਹੁਤ ਪਸੰਦ ਆਏ। ਜਾਣੀ ਬਹੁਤ ਵਧੀਆ ਚੀਜ਼ ਲੱਗੀ ਹੈਗੀ ਆ ਦੇਖੀ ਜਦ ਚੜ੍ਹਦੇ ਤੇ ਲਹਿੰਦੇ ਦੀ ਪੰਜਾਬ ਦੀ ਸੀਗੀ।
ਪਰਿਵਾਰਾਂ ਨਾਲ ਦੇਖਣ ਵਾਲੀ ਮੂਵੀ ਹੈ?
ਹਾਂਜੀ, ਪਰਿਵਾਰਾਂ ਨਾਲ ਦੇਖਣ।
ਤੇ ਸਰ
ਸਾਰੇ ਪਰਿਵਾਰ ਆਏ ਆ।
ਤੇ ਸਰ, ਇੱਕ ਮਿੰਟ ਲਈ ਵੀ ਬੋਰਿੰਗ ਤਾਂ ਨਹੀਂ ਲੱਗੀ ਮੂਵੀ?
ਨਹੀਂ, ਬਹੁਤ ਹੀ ਇਮੋਸ਼ਨਲ, ਬਾਕੀ ਇੰਨੀ ਪਰਿਵਾਰਕ ਮੂਵੀ ਲੱਗੀ। ਸਭ ਤੋਂ ਵੱਡੀ ਜਿਹੜੀ ਨਾ ਉਹਦੇ ਵਿੱਚ ਸਿੱਖਿਆ ਬਹੁਤ ਮਿਲਦੀ ਹੈ, ਜਿਵੇਂ ਕਿ ਹੁਣ ਬੱਚੇ ਆਪਣੇ ਹੁਣ ਮਾਹੌਲ ਜਿਹਾ ਬਣਿਆ ਹੋਇਆ ਵੀ ਜੀ ਅਸੀਂ ਕੈਨੇਡਾ ਜਾਣਾ ਜਾਂ ਅਮਰੀਕਾ ਜਾਣਾ, ਉਹ ਏਜੰਟਾਂ ਦੀ ਗਲਤੀ ਨਾਲ ਜਾਂ ਏਜੰਟ ਜਾਣ ਕੇ ਉਧਰ ਕਿਸੇ ਦੂਜੇ ਦੇਸ਼ਾਂ 'ਚ ਛੱਡ ਦਿੰਦੇ ਆ ਤੇ ਉਹ ਕਈ ਵਾਰ ਬਹੁਤ ਸਜ਼ਾ ਭੁਗਤਣੀ ਪੈਂਦੀ ਹੈ। ਉਹ ਵੀ ਉਹਨਾਂ ਨੂੰ ਥੋੜ੍ਹਾ ਸਬਕ ਮਿਲੂਗਾ ਵੀ ਇੱਦਾਂ ਦੀ ਗਲਤੀ ਆਪਾਂ ਨਾ ਕਰੀਏ। ਦੂਜੀ ਗੱਲ ਆ ਵੀ ਆਪਣਾ ਦੇਸ਼ ਦਾ ਪਿਆਰ ਜਿਹੜਾ ਦਿਖਾਇਆ ਉਹਦੇ ਵਿੱਚ, ਵੀ ਇੱਕ ਦੂਜੇ ਨਾਲ ਜਦੋਂ ਆਪਾਂ ਅੱਗੇ ਕੀ ਹੁੰਦਾ ਸੀਗਾ ਵੀ ਆਮ ਰੀਅਲਟੀ ਦੇ ਵਿੱਚ ਵੀ ਜਿਹੜਾ ਬੰਦਾ ਉਧਰ ਫਸ ਜਾਂਦਾ ਪਾਕਿਸਤਾਨ ਦੇ ਵਿੱਚ ਤੇ ਉਹਨੂੰ ਨਿਕਲਣਾ ਬਹੁਤ ਮੁਸ਼ਕਲ ਹੋ ਜਾਂਦਾ ਸੀਗਾ। ਇਹਨਾਂ ਨੇ ਦਿਖਾਇਆ ਵੀ ਇੱਕ ਦੂਜੇ ਨਾਲ ਚਲੋ ਪਿਆਰ ਦੇ ਨਾਲ ਜਿਹੜੇ ਕੋਈ ਗਲਤੀ ਨਾਲ ਪਹੁੰਚੇ ਵੀ ਉਹ ਵਾਪਸ ਉੱਥੇ ਆ ਜਾਂਦੇ ਆ। ਬਾਕੀ ਜਿਹੜੀ ਆਪਣੀ ਲੇਡੀ, ਹੁਣ ਉਹਦਾ ਨਾਂ ਨਹੀਂ, ਦਿਸ਼ਾ, ਉਹਦਾ ਰੋਲ ਇੰਨਾ ਵਧੀਆ ਲੱਗਿਆ ਵੀ ਉਹਨੂੰ ਥੋੜ੍ਹੀ ਜਿਹੀ ਘੱਟ ਬੁੱਧੀ ਵਾਲਾ ਜਿਵੇਂ ਬੱਚਾ ਦਿਖਾਇਆ ਉੱਦਾਂ ਦਿਖਾ ਕੇ, ਪਰ ਫਿਰ ਵੀ ਉਹਨੇ ਪਿਆਰ ਦਾ ਰੋਲ ਕਿੰਨਾ ਵਧੀਆ ਉਹਨੇ ਕੀਤਾ ਵੀ ਉਹਨੂੰ ਪਿਆਰ ਕੀਤਾ, ਮੁੜ ਕੇ ਉਹਦੇ ਉੱਥੋਂ ਤੱਕ ਆਇਆ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਇਹ ਮੂਵੀ ਹੁੰਮ ਹੁਮਾ ਕੇ ਸਾਰਿਆਂ ਨੂੰ ਦੇਖਣਾ ਚਾਹੀਦਾ, ਪਰਿਵਾਰ ਨਾਲ ਦੇਖੋ, ਬੱਚਿਆਂ ਨਾਲ ਦੇਖੋ। ਅਸੀਂ ਵੀ ਸਾਰਾ ਪਰਿਵਾਰ ਆ ਕੇ ਮੂਵੀ ਦੇਖ ਕੇ ਚੱਲੇ ਹਾਂ, ਬਹੁਤ ਵਧੀਆ ਲੱਗਿਆ।
ਤਾਂ ਅੱਜ ਅਸੀਂ ਤੁਹਾਨੂੰ ਦਿਖਾਇਆ ਮੂਵੀ ਸ਼ਾਹਕੋਟ ਦਾ ਪ੍ਰੀਮੀਅਰ ਤੇ ਜਿੰਨੇ ਇੱਥੇ ਬਰੈਂਪਟਨ ਦੇ ਵਿੱਚ ਮੂਵੀ ਦੇਖਣ ਦੇ ਲਈ ਲੋਕੀ ਪਹੁੰਚੇ ਸੀਗੇ, ਸਾਰਿਆਂ ਦੇ ਵੱਲੋਂ ਬਹੁਤ ਵਧੀਆ ਰਿਵਿਊਜ਼ ਦਿੱਤੇ ਗਏ ਨੇ। ਮੈਂ ਵੀ ਮੂਵੀ ਦੇਖੀ ਹੈ, ਬਹੁਤ ਵਧੀਆ ਮੂਵੀ ਹੈ, ਇੱਕ ਮਿੰਟ ਲਈ ਵੀ ਬੋਰ ਨਹੀਂ ਕਰਦੀ ਹੈਗੀ ਤੇ ਸਟੋਰੀ ਵੀ ਬਹੁਤ ਜ਼ਿਆਦਾ ਵਧੀਆ ਹੈ। ਗੁਰੂ ਰੰਧਾਵਾ ਜੀ ਦੀ ਪਹਿਲੀ ਡੈਬਿਊ ਫਿਲਮ ਸੀਗੀ, ਐਕਟਿੰਗ ਬਹੁਤ ਵਧੀਆ ਲੱਗੀ ਸਾਰਿਆਂ ਨੂੰ ਉਹਨਾਂ ਦੀ। ਤੁਸੀਂ ਵੀ ਆਪਣੇ ਪਰਿਵਾਰਾਂ ਦੇ ਨਾਲ ਫਿਲਮ ਦੇਖਣ ਜ਼ਰੂਰ ਸਿਨੇਮਾ ਘਰਾਂ ਦੇ ਵਿੱਚ ਪਹੁੰਚ ਸਕਦੇ ਹੋ। ਪੂਰੀ ਦੁਨੀਆ ਦੇ ਵਿੱਚ ਫਿਲਮ ਰਿਲੀਜ਼ ਹੋ ਚੁੱਕੀ ਹੈ। ਫਿਲਹਾਲ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੈਮਰਾਮੈਨ ਯਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।